ਕਪੂਰਥਲਾ 'ਚ ਲੱਗਣ ਜਾ ਰਹੀ ਜੀ ਸਭ ਤੋਂ ਵੱਡੀ ਕੱਪੜਾ ਸੇਲ Parkash cloth house ਤੇ। ਸਾਰੇ ਕੱਪੜੇ ਮਿਲਣਗੇ ਤੁਹਾਨੂੰ ਇੱਕ ਦੇ ਰੇਟ ਤੇ ਦੋ।
ਹਾਂਜੀ, ਬਿਲਕੁਲ ਸਹੀ ਕਿਹਾ ਜੀ। 700 ਦੇ ਦੋ ਸੂਟ, 800 ਦੇ ਦੋ ਸੂਟ, 1200 ਦਾ ਵਿਕਣ ਵਾਲਾ ਸੂਟ 1100 ਦੇ ਦੋ ਮਿਲਣਗੇ। ਇਸ ਰੇਟ ਤੇ ਕੋਈ ਵੀ ਤੁਹਾਨੂੰ ਕਪੂਰਥਲੇ ਕੱਪੜਾ ਦੇ ਦੇ ਤਾਂ ਮੈਂ ਚੈਲੰਜ ਕਰਦਾ ਭਾਜੀ। ਫਰੈਸ਼ ਕਢਾਈ ਵਾਲਾ ਮਾਲ 1400 ਦੇ ਦੋ। ਕਲਰਸ ਦੇਖੋ ਕਿੰਨੇ ਬਿਊਟੀਫੁਲ ਆ।
ਕਮਾਲ ਆ ਸਰ ਜੀ।
ਜੈਪੁਰੀ ਸੂਟ ਹੈ ਭਾਜੀ, 800 ਦੇ ਦੋ ਮਿਲਣਗੇ।
1100 ਦੋ?
ਹਾਂਜੀ, 1100 ਦੇ ਦੋ ਸੂਟ।
1400?
1400 ਦੇ ਦੋ ਭਾਈ। ਓਪਨ ਚੈਲੰਜ ਹੈ, ਕਪੂਰਥਲੇ 'ਚ ਇੰਨੇ ਸਸਤੇ ਰੇਟ ਤੇ ਕੋਈ ਕੱਪੜਾ ਨਹੀਂ ਦੇ ਸਕਦਾ। ਸੂਟ 1400 ਦੇ ਦੋ ਮਿਲਣਗੇ।
ਭਾਜੀ, ਕੀ ਕਰੀ ਜਾਂਦੇ ਤੁਸੀਂ ਯਾਰ?
ਡਿਜ਼ਾਈਨ ਦੇਖੋ ਭਾਜੀ, ਕਿੰਨੇ ਬਿਊਟੀਫੁਲ ਹੈ ਆਪਣੇ ਕੋਲ। ਫਰੈਸ਼ 100% ਕਾਟਨ ਦਾ ਪ੍ਰਿੰਟ ਮਿਲੂਗਾ, 1100 'ਚ ਦੋ ਪੀਸ ਮਿਲੂਗੇ ਤੁਹਾਨੂੰ।
ਭਾਜੀ, ਕੁਆਂਟੀਟੀ ਵਗੈਰਾ ਮਿਲ ਜੋ?
ਹਾਂਜੀ ਭਾਜੀ, ਫੁੱਲ ਸਟਾਕ ਅਵੇਲੇਬਲ ਆ। ਦੇਖੋ ਜੀ, 1200 'ਚ ਦੋ ਸੂਟ।
ਮਤਲਬ ਹਰ ਚੀਜ਼ ਆਪਾਂ ਦੋ ਦੇ ਦੇਣੀ ਆਪਾਂ।
ਟੋਟਲੀ ਥ੍ਰੈਡ ਵਰਕ ਮਿਲੂਗਾ ਤੁਹਾਨੂੰ। ਆ ਲਓ ਜੀ, 1200 'ਚ ਦੋ ਸੂਟ, ਪਿਓਰ ਦਾ ਦੁਪੱਟਾ ਨਾਲ ਆ।
ਮਤਲਬ 600 ਰੁਪਏ ਰਹਿ ਗਿਆ।
ਕੋਟ ਸੈੱਟ ਤੇ ਭਾਜੀ ਕੋਈ ਲੈਸ ਨਹੀਂ ਲਾਂਦਾ, ਅਸੀਂ ਤੁਹਾਨੂੰ ਇੱਕ ਦੇ ਰੇਟ ਤੇ ਦੋ ਦੇ ਰਹੇ ਹਾਂ, 700 ਦੇ ਦੋ ਪੀਸ।
ਸਰ, ਮਤਲਬ 1400 ਦੋ, 700 ਦੋ?
700 ਦੇ ਦੋ ਭਾਜੀ।
350 ਰੁਪਏ।
ਹਾਂਜੀ, 1600 ਦੇ ਦੋ ਸੂਟ, ਚਿਕਨਕਾਰੀ ਵਰਕ ਨਾਲ ਪੈਂਟ ਤੇ ਵੀ ਵਰਕ ਆਊਗਾ ਜੀ।
ਮਤਲਬ ਇਹ ਕੰਪਲੀਟ ਹੈ ਸਟਿਚਡ?
ਹਾਂਜੀ, ਕਾਟਨ 100% ਜੈਪੁਰੀ ਸੂਟ 1300 'ਚ ਦੋ ਮਿਲਣਗੇ। ਆ ਦੇਖੋ ਭਾਜੀ, ਪ੍ਰਿੰਟ ਦੇਖੋ ਕਿੰਨੇ ਅੱਛੇ, ਪ੍ਰਿੰਟ ਦੇ ਨਾਲ ਹੈਂਡ ਵਰਕ, 1300 'ਚ ਦੋ ਸੂਟ। ਆ ਦੇਖੋ ਚਿਕਨ ਦਾ ਵਰਕ, 1500 'ਚ ਦੋ ਸੂਟ, ਢਾਈਆਂ ਵਾਲੇ ਦੁਪੱਟੇ ਭਾਜੀ ਨਾਲ।
ਕਿੰਨੇ ਦਾ?
1300 ਦੇ ਦੋ। ਅਨਸਟਿਚ ਫਰੋਕ ਮਿਲੂਗੀ ਕਾਟਨ ਦੀ, 1800 ਦੇ ਲੋਕੀ ਵੇਚਦੇ ਵੇ, 1100 ਦੇ ਦੋ ਪੀਸ ਮਿਲੂਗੇ ਤੁਹਾਨੂੰ।
ਮਤਲਬ ਤੁਸੀਂ
ਕਲਰਸ ਦੇਖੋ ਕਿੰਨੇ ਬਿਊਟੀਫੁਲ ਆ ਭਾਜੀ।
ਮਤਲਬ ਤੁਸੀਂ ਠੇਕਾ ਲੈ ਲਿਆ ਕਿ ਦੋ ਹੀ ਦੇਣੇ ਆ?
ਹਾਂਜੀ ਭਾਜੀ, ਓਪਨ ਚੈਲੰਜ ਆ ਕਪੂਰਥਲੇ 'ਚ। 1500 ਦੇ ਦੋ ਸੂਟ ਜਾਰਜਟ ਦੇ ਕਢਾਈ ਵਾਲੇ।
ਸਰ, ਇਸ ਸਾਈਡ ਤੇ ਕਪੜਾ ਨਹੀਂ ਮਿਲੂਗਾ?
ਕਲਰਸ ਦੇਖੋ, ਨਹੀਂ ਮਿਲੂਗਾ ਭਾਜੀ, ਚੈਲੰਜ ਹੈ ਜੀ। ਦੋ ਕੋਟ ਸੈੱਟ ਮਿਲਣਗੇ ਤੁਹਾਨੂੰ, ਵਰਕ ਦੇਖੋ ਕਿੱਡਾ ਪਿਆਰਾ, ਨਾਲ ਪੈਂਟ ਮਿਲੇਗੀ, ਬਹੁਤ ਬਿਊਟੀਫੁਲ।
ਮੈਨੂੰ ਲੱਗਦਾ ਤੁਸੀਂ ਚਾਹੁੰਦੇ ਹੋ ਕਿ ਕਪੂਰਥਲਾ 'ਚ ਕੋਈ ਹੋਰ ਦੁਕਾਨਦਾਰ ਮਾਲ ਨਾ ਵੇਚੇ।
ਭਾਜੀ, ਕਪੂਰਥਲਾ ਛੱਡੋ, ਪੂਰੇ ਪੰਜਾਬ 'ਚ ਚੈਲੰਜ ਹੈ, ਕੋਈ ਵੀ ਇੱਧਰ ਦੀ ਸੇਲ ਨਹੀਂ ਲਾ ਸਕਦਾ ਭਾਜੀ। ਆ ਚੱਕੋ ਭਾਜੀ, 800 ਦੇ ਦੋ ਸੂਟ, ਨਾਲ ਪੈਂਟ ਤੇ ਨਾਲ ਦੁਪੱਟਾ ਵੀ।
ਆਹ ਕੀ ਚੀਜ਼ ਹੈ ਭਾਜੀ?
1100 ਦੇ ਦੋ ਸੂਟ ਭਾਜੀ। ਹਲੋ, ਫਰੋਕ ਸੂਟ ਆਊਗਾ ਪ੍ਰਿੰਟਡ ਆ, ਨਾਲ ਥ੍ਰੈਡ ਵਰਕ ਵੀ ਮਿਲੂਗਾ, ਨਾਲ ਪੈਂਟ ਤੇ ਵੀ ਵਰਕ ਆਊਗਾ, ਨਾਲ ਦੁਪੱਟਾ ਵੀ ਪ੍ਰਿੰਟਡ ਆਊਗਾ।
ਸਿਰਫ 550 ਬਸ?
ਹਾਂਜੀ, ਫਰੋਕ 1500 ਦੇ ਦੋ।
ਕੰਪਲੀਟ?
ਹਾਂਜੀ, ਕੰਪਲੀਟ ਸੈੱਟ ਮਿਲੂਗਾ, ਨਾਲ ਪੈਂਟ ਮਿਲੂਗੀ, ਨਾਲ ਦੁਪੱਟਾ ਮਿਲੂਗਾ। ਆਲੋ ਭਾਜੀ, 1300 ਚ ਦੋ, ਕਢਾਈ ਵਾਲਾ ਕੋਟ ਸੈੱਟ ਆ, ਨੈਕ ਤੇ ਵਰਕ, ਨਾਲ ਘੇਰੇ ਤੇ ਵੀ ਵਰਕ ਆਊਗਾ, ਨਾਲ ਪੈਂਟ ਤੇ ਵੀ ਵਰਕ ਆਊਗਾ ਭਾਜੀ। ਇਹ ਕੋਟ ਸੈੱਟ ਸਭ ਤੋਂ ਜ਼ਿਆਦਾ ਵਿਕਣ ਵਾਲਾ ਭਾਜੀ, ਫੈਬਰਿਕ ਬਹੁਤ ਗੁੱਡ ਕੁਆਲਿਟੀ, ਨਾਲ ਇਹਦੇ ਪੈਂਟ ਮਿਲੂਗੀ। ਸਟਾਕ ਭਾਜੀ ਆਪਣੇ ਕੋਲ ਫੁੱਲ ਆ, ਬਟ ਸੇਲ ਲਿਮਟਿਡ ਦੇ ਨਾਲ ਹੀ ਹੈ।
ਤੇ ਸਟਾਕ ਮਤਲਬ ਖਤਮ ਹੋ ਗਿਆ ਤਾਂ ਸੇਲ?
ਸੇਲ ਖਤਮ ਭਾਜੀ। ਇੱਕ ਦੇ ਰੇਟ ਤੇ ਤਾਂ ਦੋ ਸੂਟ ਦੇ ਹੀ ਰਹੇ ਆ, ਬਟ ਇਸ ਤੋਂ ਇਲਾਵਾ ਅਸੀਂ ਇਹ ਉਹ ਕਸਟਮਰਸ ਨੂੰ 11 ਸੂਟ ਦੇ ਰਹੇ ਆ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਟੋਰ ਤੇ ਆਣਗੇ। ਉਹ ਚਾਹੇ ਕੁਝ ਲੈਣ ਚਾਹੇ ਨਾ ਲੈਣ, ਬਟ ਉਹਨਾਂ ਨੂੰ ਸੂਟ ਫ੍ਰੀ ਜ਼ਰੂਰ ਦਿੱਤਾ ਜਾਏਗਾ। ਆਪਣੀ ਸ਼ਾਪ ਦਾ ਸਭ ਤੋਂ ਬੈਸਟ ਆਰਟੀਕਲ ਹੈ।
ਭਾਜੀ, ਮਤਲਬ ਬੰਦਾ ਸਿਰਫ ਵੀਡੀਓ ਸ਼ੇਅਰ ਕਰੇ।
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰੇ।
ਯਾਦ ਨਾਲ ਕਮੈਂਟਾਂ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਦੱਸਿਓ, ਪਰਚੀਆਂ ਪੈਣਗੀਆਂ, ਜਿਹਦਾ ਨਾਮ ਨਿਕਲੇਗਾ ਭਾਜੀ ਉਹਦੇ ਘਰ ਭੇਜ ਦੂੰਗੇ?
ਘਰ ਕੋਰੀਅਰ ਜ਼ਰੂਰ ਕਰਾਂਗੇ ਜੀ।
ਉਹਦੇ ਪੈਸੇ?
ਉਹਦੇ ਪੈਸੇ ਫ੍ਰੀ ਆਫ ਕਾਸਟ, ਆਪਾਂ ਫ੍ਰੀ ਆਫ ਕਾਸਟ ਕੋਰੀਅਰ ਕਰਾਂਗੇ ਜੀ।
ਚੈਨਲ ਨੂੰ ਫੋਲੋ ਕਰ ਲਿਓ, ਮਿਲਦੀ ਸਿਰਫ ਫੋਲੋਅਰ ਨੂੰ ਹੈ।
ਇਹ ਆਪਣੇ ਸਟੋਰ ਦੇ ਐਕਸਕਲੂਸਿਵ ਆਰਟੀਕਲ ਆ, ਜਿਨ੍ਹਾਂ ਦੇ ਆਪਾਂ 5 ਰੁਪਏ ਵੀ ਲੈਸ ਨਹੀਂ ਦੇਈਦੀ, ਬਟ ਹੁਣ ਇਹਨਾਂ ਤੇ ਵੀ 20 ਤੋਂ 30% ਆਪਾਂ ਆਫ ਦੇਣੀ ਸ਼ੁਰੂ ਕਰਤੀ ਭਾਜੀ ਸੇਲ ਦੇ ਵਿੱਚ।
ਆ ਵੀ ਭਾਜੀ ਲੈਸ ਤੇ, ਆ ਵੀ ਲੈਸ?
ਹਾਂਜੀ, ਸਾਰਾ ਭਾਜੀ ਲੈਸ ਤੇ, 20 ਤੋਂ 25% ਲੈਸ ਦੇ ਵਿੱਚ। ਇਹ ਸਾਰੇ ਤਾਜ਼ੇ ਪਕੌੜੇ ਆਪਾਂ ਲੋਕਾਂ ਨੂੰ ਫੋਟੋ ਤੱਕ ਨਹੀਂ ਖਿੱਚਣ ਦਿੰਦੇ, ਪਰ ਤਾਂ ਵੀ ਤੁਹਾਡੀ ਵੀਡੀਓ 'ਚ ਪਵਾ ਰਹੇ ਆ ਪੀਸ। ਇਹ ਵੀ ਸੇਲ ਦੇ ਵਿੱਚ 25 ਤੋਂ 30% ਆਫ ਤੇ ਦੇ ਦਾਂਗੇ। ਆਹ ਚੀਜ਼ਾਂ ਦੇਖੋ ਭਾਜੀ, ਇੱਧਰ ਦੀਆਂ ਚੀਜ਼ਾਂ ਵਾ ਜਿਨ੍ਹਾਂ ਤੇ ਸਾਡਾ ਲੈਸ ਦੇਣ ਦਾ ਮਨ ਨਹੀਂ ਕਰਦਾ, ਪਰ ਸੇਲ ਲਾਈ ਆ।